ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁੰਗਾ ਦੀ ਮੰਡੀ ਤੇ ਪਹੁੰਚੇ, ਦਿਨ ਵੀਰਵਾਰ ਆ, ਤਰੀਕ 20 ਤਰੀਕ ਦੂਜਾ ਮਹੀਨਾ 2025। ਵਿੱਚ ਅਣਪਛਾਤੇ ਬੰਦੇ ਵੜਨ ਲੱਗੇ ਤੇ ਬਾਹਰੇ ਹੋ ਗਏ। ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਹਾਲ ਨੇ ਤੁਹਾਡੇ?
ਵਧੀਆ ਜੀ।
ਪਹਿਲਾਂ ਤੁਹਾਡਾ ਨਾਮ ਦੱਸੋ ਜੀ।
ਸਤਨਾਮ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ ਜੀ?
ਦਲੇਲ ਵਾਲਾ ਜੀ।
ਕਿਹੜੀ ਨਸਲ ਦਾ ਬੱਕਰਾ ਲੈ ਕੇ ਆਏ ਤੁਸੀਂ?
ਬਰਬਰੀ।
ਬਰਬਰੀ। ਇਹਦੇ ਬਾਰੇ ਪੂਰੀ ਡਿਟੇਲ ਦੇ ਸਕਦੇ ਸਾਨੂੰ ਜੀ?
ਦੇ ਦਾਂਗੇ।
ਬੋਲੋ ਜੀ, ਪਹਿਲਾਂ ਸਭ ਤੋਂ ਪਹਿਲਾਂ ਇਹਦੇ ਐਂ ਦੱਸੋ ਜੀ, ਹਾਈਟ ਕਿੰਨੀ ਇਹਦੀ, ਲੰਬਾਈ ਕਿੰਨੀ, ਚੌੜਾਈ ਕਿੰਨੀ ਹੈ?
ਲੰਬਾਈ ਤਾਂ ਨਹੀਂ ਮਿਣੀ ਇਹ ਵੈਸੇ ਜਿਹੜੀ ਬਰਥ ਡੇਟ ਹੈ ਉਹ 3.5 ਸਾਲ ਆ ਜੀ।
3.5 ਸਾਲ। ਕੈ ਦੰਦਾ ਜੀ?
ਇਹ ਮੈਨੂੰ ਲੱਗਦਾ ਪੂਰੇ ਹੀ ਹੈ ਜੀ ਹੁਣ ਤਾਂ।
ਪੂਰੇ ਦੰਦਾ ਜੀ। ਤੁਸੀਂ ਇਹਨੂੰ ਸਭ ਤੋਂ ਪਹਿਲਾਂ ਦੱਸੋ ਵੀ ਇਹਦੀ ਮਤਲਬ ਕਿ ਜਿਹੜੀ ਖੁਰਾਕ ਆ, ਤੁਸੀਂ ਇਹਦੇ ਵਿੱਚ ਮੇਨ ਖੁਰਾਕ ਕਿਹੜੀ ਕਿਹੜੀ ਆ ਇਹਦੀ ਪਾਉਣ ਵਾਲੀ?
ਇਹਦਾ ਘਰੇ ਹੀ ਹੈ ਜੀ, ਚਾਰਾ ਹੈ ਇੱਕ ਤਾਂ, ਇੱਕ ਇਹਦੀ ਫੀਡ ਹੈ ਜੀ ਸਪੈਸ਼ਲ।
ਹਾਂ ਜੀ, ਫੀਡ ਇਸ ਟਾਈਮ ਇਹਦੇ ਤੇ ਕਿੰਨੀ ਉਹ ਲੱਗ ਗਏ, ਮਤਲਬ ਕਿ ਇਹ ਤੋਂ ਪਹਿਲਾਂ ਤੁਹਾਡੇ ਕਿੰਨੇ ਪੈਸੇ ਲੱਗੇ ਤੇ?
ਪੈਸੇ ਤਾਂ ਘਰ ਦੇ ਹੀ ਪਾਲੇ ਜੀ, ਪਤਾ ਹੀ ਨਹੀਂ ਹੈ ਇੱਥੇ।
ਅੱਛਾ ਜੀ, ਮਤਲਬ ਕਿ ਇਹਦਾ ਰੇਟ ਰੂਟ ਕਿੰਨਾ ਰੱਖਿਆ ਤੁਸੀਂ ਨੇ?
ਰੇਟ ਨਹੀਂ ਹੈਗਾ ਜੀ ਇਹਦਾ।
ਦਿਖਾਉਣ ਵਾਸਤੇ ਨਾ, ਵੇਚਣ ਵਾਸਤੇ ਲੈ ਗਏ?
ਹਾਂ, ਨਾ, ਵੇਚਣ ਵਾਸਤੇ ਨਹੀਂ ਲਏ।
ਵੇਚਣ ਵਾਸਤੇ। ਤੁਹਾਡੇ ਕੋਲ ਘਰ ਕਿੰਨੀਆਂ ਬੱਕਰੀਆਂ ਨੇ ਇਸ ਟਾਈਮ?
ਸਾਡੇ ਕੋਲ 14।
ਬੱਕਰੀਆਂ ਛੱਡ ਦੋ। ਮਤਲਬ ਜਿਹੜੇ ਤੁਸੀਂ ਇਹ, ਮਤਲਬ ਜਿਹੜਾ ਤੁਸੀਂ ਇਹ ਬੱਕਰਾ ਹੈਗਾ ਤੁਹਾਡਾ ਹਨਾ, ਇਹ ਤੁਸੀਂ ਨੇ ਸਟਾਰਟਿੰਗ ਤੋਂ ਬੱਚੇ ਹੀ ਲੈਤਾ ਸੀ ਕਿ ਕਿਸ ਤੋਂ ਮਤਲਬ ਇਹ?
ਆਪ ਦਾ ਬੱਚਾ ਹੀ ਹੈ ਜੀ।
ਆਪਦੀ ਬੱਕਰੀ ਹੀ ਹੈ ਤੁਹਾਡੇ ਹਨਾ ਜੀ।
ਹੂੰ,
ਇਹ ਮਤਲਬ ਕਿ ਨਸਲ ਕਿਹੜੀ ਹੈ? ਬਰਬਰੀ।
ਹਾਂ ਜੀ।
ਬਰਬਰੀ ਨਸਲ ਆ। ਕੁਝ ਹੋਰ ਤੁਸੀਂ ਜਾਣਕਾਰੀ ਦੇ ਸਕਦੇ ਇਹਦੇ ਬਾਰੇ ਜੀ?
ਇਹਦੇ ਬੱਚੇ ਬਹੁਤ ਕੁਆਲਿਟੀ ਦੇ ਆਉਣਗੇ ਚੰਗੇ। ਕਿਹੜੇ ਪਿੰਡੋਂ ਆਏ ਵੀਰੇ?
ਦਲੇਲ ਵਾਲੇ ਤੋਂ ਜੀ।
ਦਲੇਲ ਵਾਲੇ ਤੋਂ। ਵੇਚਣਾ ਹੈ?
ਨਾ ਜੀ, ਊਂ ਹੀ ਲੈਂਦਾ।
ਇਹ ਸ਼ੌਂਕ ਕਰਕੇ ਦਿਖਾਉਣਾ ਹੈ। ਇਹਨੂੰ ਐ ਪੁੱਛ ਵੀ ਦਿਖਾਉਣਾ ਹੈ।
ਹਾਂ, ਮੈਨੂੰ ਇਹ ਪਤਾ ਨਹੀਂ, ਜਾਣਕਾਰੀ ਲੈਣੀ ਨਹੀਂ ਆਉਂਦੀ ਪੂਰੀ ਜੀ।
ਤੇ ਚੇਲਾ ਬਣ ਕਿਸੇ ਦਾ।
ਇਹ ਬਸ ਤੁਹਾਡੀ ਜੇ ਲੈ ਜੀ।
ਮੇਰਾ ਤਾਂ ਬਣਦਾ ਨਹੀਂ ਤੂੰ। ਮੈਨੂੰ ਤਾਂ ਕਦੇ ਫੁੱਫੜ ਬਣਾ ਲੈਣਾ, ਕਦੇ ਮਾਸੜ ਬਣਾ ਲੈਣਾ। ਵੀਡੀਓ ਬਣਾਈ ਚੱਲ ਮੇਰੇ ਭਾਈ, ਵੀਡੀਓ ਬਣਾਈ ਚੱਲ ਮੇਰੇ ਭਾਈ। ਕੌਣ ਰਾਜੂ, ਕੌਣ ਹੋਰ?
ਰਾਜੂ ਤੇਰਾ ਹੀ ਹੈ। ਕੋਈ ਕੌਣ ਰਾਜੂ ਰਾਜੂ ਤੇਰਾ ਹੀ ਹੈ ਇਹ।
ਹੈ? ਇਹ ਹੋ ਗਿਆ ਜੀ ਪੂਰੇ 8 ਦੰਦ ਫਰੈਸ਼। ਮੇਰਾ ਬਣੇਗਾ
ਉਹ ਕਹਿੰਦਾ ਜੀ ਮੈਂ ਨਹੀਂ ਬਣਾ ਲਓ ਮੁੰਡਾ ਤਾਂ ਕੋਈ ਚੱਕਰ ਨਹੀਂ।
ਹੈ?
ਸਕੂਲਾ ਕਹਿੰਦੇ, ਸੋਨੂੰ ਕਹਿੰਦੇ ਨੇ, ਸੋਨੂੰ ਕਹਿੰਦੇ ਨੇ।
ਇਹ ਸਟੂਲਾ। ਅੱਛਾ ਸਟੂਲਾ। ਪਿੰਡ ਕਿਹੜਾ ਤੇਰਾ? ਪੂਲਾ
ਲੌਂਗੋਵਾਲ।
ਲੌਂਗੋਵਾਲ।
ਵਾਰੀ ਹੋਰ ਕਦੇ।
ਬਾਈ ਕੁਆਲਿਟੀ ਵਧੀਆ। ਜੇ ਕਿਸੇ ਬਾਈ ਨੂੰ ਬੱਕਰੀਆਂ ਦੇ ਬੱਕਰੇ ਚਾਹੀਦੇ ਹੋਣ ਬੱਚੇ, ਬਰਬਰੀ ਕੁਆਲਿਟੀ ਦੇ ਬੱਚੇ ਬਾਈ ਦੇ ਘਰੇ ਮਿਲਣਗੇ।
ਹਾਂ ਜੀ, ਹਾਂ ਜੀ।
ਬੱਕਰੀਆਂ ਵੀ ਨੇ ਜੀ? ਕਿੰਨੀਆਂ ਜੀ?
ਬੱਕਰੀਆਂ 14 15 ਜੀ।
ਚੱਲ ਹੋਰ ਪਾਸੇ ਨਾ ਜਾਓ, ਇੱਧਰ ਆ ਜਾਓ। ਕੋਈ ਨਾ, ਨੌ ਤੇਰਾ ਲਵਾਂਗੇ।
ਇੱਕ ਮਿੰਟ ਖੜ ਜਾ ਯਾਰ, ਮੇਰਾ ਚਾਚਾ ਆ ਰਿਹਾ, ਫਿਰ ਕੰਮ ਕਰਦੇ ਨੇ।
ਕਿਹੜਾ ਪਿੰਡ ਹੈ ਜੀ?
ਦਲੇਲ ਵਾਲਾ ਜੀ।
ਦਲੇਲ ਵਾਲਾ। ਕਿੰਨੀਆਂ ਬੱਕਰੀਆਂ ਤੁਹਾਡੇ ਰੱਖੀਆਂ?
15 ਜੀ।
15 ਬੱਕਰੀਆਂ ਆਈਆਂ ਹੀ ਕੁਆਲਿਟੀ ਦੀਆਂ ਹੀ ਨੇ।
ਨਾ, ਇਹ ਇਕੱਲਾ ਬਰੀਡਰ ਹੈ ਜੀ।
ਇਹ ਇਕੱਲੇ ਹੀ ਬਰੀਡਰ ਵਧੀਆ ਜੀ ਕਹਿੰਦਾ। ਹਾਂ, ਕੁਆਲਿਟੀ ਦਾ ਛੱਡਿਆ ਹੈ। ਜੇ ਵਧੀਆ ਬਰੀਡਰ ਹੋਊ ਤਾਂ ਬੱਚਾ ਤਾਂ ਜਦ ਮਰਜ਼ੀ ਹੈ ਜੀ, ਮਰਜ਼ੀ ਕਢਾ ਲੈ।
ਹਾਂ
ਬਹੁਤ ਵਧੀਆ ਬਾਈ ਦਾ ਸੋਹਣਾ ਮਾਲ ਹੈ ਜੀ। ਜਿਉਂਦਾ ਰਹੇ ਵਿਚਾਰੇ ਦਾ। ਕੁਆਲਿਟੀ ਦਾ ਬੱਕਰਾ। ਹੁਣ ਤੂੰ ਮੱਥਾ ਮਾਰ ਇਹਦੇ ਨਾਲ।
ਨਾਂ ਲੈ ਦੇ ਬਸ ਟੂਲਾ।
ਖੁਰਾਕ ਖਰੂਕ ਤਾਂ ਦੱਸ ਦਿਓ ਜੀ।
ਖੁਰਾਕ ਤਾਂ ਇਹਨੂੰ ਪੰਜੀਰੀ ਜਮਾ ਦਿਆ ਕਰ ਬਦਾਮਾਂ ਵਾਲੀ।
ਖੁਰਾਕ ਨਹੀਂ, ਜਿਹੜੇ ਹਿਸਾਬ ਨਾਲ ਇਹਦੀ ਉਹ ਮਤਲਬ ਕਿ ਹੱਟਾ ਕੱਟਾ ਕਹਿੰਦਾ ਮਤਲਬ ਪੰਜਾਬੀ ਚ।
ਹੱਟਾ ਕੱਟਾ ਤਾਂ ਹੈਗਾ, ਪਰ ਇਹ ਤਾਂ ਪਾਉਂਦੀ ਹੀ ਤੂੜੀ ਹੈ।
ਇਹ ਕਹਿੰਦਾ ਵੀ ਚਾਰ ਚੂਰ ਵੀ ਪਾਉਂਦਾ ਕੁਛ।
ਚਾਰ ਵੀ ਪਾਉਂਦਾ ਉਹ, ਪਰ ਮੇਰਾ ਖਿਆਲ ਤਾਂ ਇਹ ਕਹਿੰਦਾ ਹੈ, ਇਹਨਾਂ ਵਾਸਤੇ ਜੇ ਕੋਈ ਪਾਵੇ ਅਸਲ ਬਰੀਡਰ ਵਾਸਤੇ ਨਾ, ਲੁੰਗ ਜੰਡੀ ਦਾ ਤੇ ਜੌਂ ਸੁੱਕੇ ਵਿੱਚ ਹੋਣ, ਫੇਰ ਬੱਕਰਾ ਮਾਰ ਨਹੀਂ ਖਾਂਦਾ।
ਫੀਡ ਹੈ ਜੀ ਸਪੈਸ਼ਲ ਹੈ ਜੀ।
ਜੰਡੀ ਦੀ ਪੱਤੀ ਹਰੀ, ਉਹ ਬਹੁਤ ਵਧੀਆ ਚੀਜ਼ ਹੈ, ਉਹਦੇ ਨਾਲ ਕੀੜਾ ਵੀ ਨਹੀਂ ਬਣਦਾ ਅੰਦਰ। ਵੇਟ ਤਾਂ ਬਾਈ ਹੋਊ ਇਹਦੇ ਚ 60 70 ਕਿਲੋ, ਹਾਂ ਆਰਾਮ ਨਾਲ। ਇਹ ਗੁੱਲੇ ਵਰਗਾ ਨਿੱਗਰ ਪਿਆ, ਚੱਕ ਨਹੀਂ ਸਕਦਾ। ਚੰਗਾ ਜਵਾਨ ਆ। ਕਿਉਂ ਜੀ, ਨਿੱਗਰ ਆ ਬੱਚਾ, ਬਹੁਤ ਵਧੀਆ ਕੁਆਲਿਟੀ ਦਾ ਬੱਕਰਾ ਹੈ।
ਕਾਲੇ ਕਾਲੇ ਸੁੰਦਰ
ਕਿੱਥੇ ਕਾਲੇ ਕਾਲਾ ਚੁੱਲਾ ਖੜਾ?
ਆਤੀ ਕਾਲੇ ਕਾ ਸਟੂਲਾ, ਉੜਦਾ ਫਿਰੇ ਖਟੂਲਾ।